Radio Basant ਦਾ ਨੀ ਸੋਹਣਿਓ ਜਵਾਬ, ਆ ਗਿਆ ਕੈਨੇਡਾ ਲੈ ਕੇ ਰੰਗਲਾ ਪੰਜਾਬ, ਆ ਗਿਆ ਕੈਨੇਡਾ ਲੈ ਕੇ ਰੰਗਲਾ ਪੰਜਾਬ। ਰੇਡੀਓ ਬਸੰਤ ਦਾ ਨੀ ਸੋਹਣਿਓ ਜਵਾਬ, ਆ ਗਿਆ ਕੈਨੇਡਾ ਲੈ ਕੇ ਰੰਗਲਾ ਪੰਜਾਬ। ਹਰ ਰੰਗ ਆਇਆ ਪੰਜ ਪਾਣੀਆਂ ਦੇ ਦੇਸੋਂ, ਹਰ ਰੰਗ ਆਇਆ ਪੰਜ ਪਾਣੀਆਂ ਦੇ ਦੇਸੋਂ, ਹਾਸੀ ਖੁਸ਼ੀਆਂ ਦਾ ਖੋਲਦਾ ਪਿਟਾਰਾ। ਵੇ ਲਾ ਕੇ ਤੂੰ Basant Radio, ਵੇ ਲਾ ਕੇ ਤੂੰ Basant Radio, ਰੀਝ ਰੰਗਲਾ ਬਸੰਤੀ ਯਾਰਾ। ਵੇ ਲਾ ਕੇ ਤੂੰ Basant Radio, ਰੀਝ ਰੰਗਲਾ ਬਸੰਤੀ ਯਾਰਾ।
ਉਹ ਪੁੱਤਰ, ਰੇਡੀਓ ਨਹੀਂ, ਉਹ ਰੇਡੂਆ ਹੁੰਦਾ, ਰੇਡੂਆ।
ਹਾਂਜੀ ਪਾਪਾ ਜੀ, ਇਹ ਤੁਹਾਡਾ ਰੇਡੂਆ ਹੀ ਹੈ, Basant Radio. Radio ਬਸੰਤ, ਖੁਸ਼ੀਆਂ ਦਾ ਪਿਟਾਰਾ, ਜ਼ਿੰਦਗੀ ਦੇ ਰੰਗ ਤੁਹਾਡੇ ਸੰਗ। ਤੁਹਾਡੇ ਮਨੋਰੰਜਨ ਲਈ ਦੁਨੀਆ ਦੀ ਕੈਨਵਸ ਦਾ ਹਰ ਰੰਗ ਲੈ ਕੇ ਹਾਜ਼ਰ ਹੈ Basant Radio, ਪੰਜਾਬੀਆਂ ਦੀ ਸ਼ਾਨ ਤੇ ਕੈਨੇਡਾ ਦਾ ਮਾਣ, Basant Radio. ਹੁਣ ਤੁਸੀਂ Basant Radio Basant Radio ਦੀ ਐਪ ਡਾਊਨਲੋਡ ਕਰਕੇ ਵੀ ਸੁਣ ਸਕਦੇ ਹੋ। Basant Radio ਦੀ ਐਪ ਐਂਡਰੋਇਡ ਐਂਡ ਐਪਲ ਦੋਵਾਂ ਤੇ ਅਵੇਲੇਬਲ ਹੈ, ਜਾਂ ਫਿਰ Basant Radio ਦੀ ਵੈਬਸਾਈਟ ਅਤੇ ਫੇਸਬੁੱਕ ਪੇਜ ਤੇ ਵੀ ਸੁਣ ਸਕਦੇ ਹੋ।
ਵੇ ਲਾ ਕੇ ਤੂੰ Basant Radio, ਰੀਝ ਰੰਗਲਾ ਬਸੰਤੀ ਯਾਰਾ। ਵੇ ਲਾ ਕੇ ਤੂੰ Basant Radio, ਰੀਝ ਰੰਗਲਾ ਬਸੰਤੀ ਯਾਰਾ।
ਹੋ ਆਲੋ ਲੈ ਕੇ ਆ ਗਈਆਂ ਕੋਰਾਂ, ਹੋ ਆਲੋ ਲੈ ਕੇ ਆ ਗਈਆਂ ਕੋਰਾਂ, ਆ ਵੇਖਿਆ ਕੇ ਟੋਰਾਂ, ਬਈ ਸੁਣ ਸਿੰਘਾ ਕਿੱਸੇ ਕੌਰ ਦੇ, ਸ਼ਾਵਾ ਸ਼ਾਵਾ ਬਈ ਸੁਣ ਸਿੰਘਾ ਕਿੱਸੇ ਕੌਰ ਦੇ, ਬੱਲੇ ਬੱਲੇ ਬਈ ਸੁਣ ਸਿੰਘਾ ਕਿੱਸੇ ਕੌਰ ਦੇ। ਚੀਰੇ ਵਾਲਿਆ ਕਰੀ ਵੇ ਜ਼ਰਾ ਗੌਰਾਂ, ਚੀਰੇ ਵਾਲਿਆ ਕਰੀ ਵੇ ਜ਼ਰਾ ਗੌਰਾਂ, ਆ ਵੇਖਿਆ ਕੇ ਟੋਰਾਂ, ਬਈ ਸੁਣ ਸਿੰਘਾ ਕਿੱਸੇ ਕੌਰ ਦੇ, ਸ਼ਾਵਾ ਸ਼ਾਵਾ ਬਈ ਸੁਣ ਸਿੰਘਾ ਕਿੱਸੇ ਕੌਰ ਦੇ, ਬੱਲੇ ਬੱਲੇ ਬਈ ਸੁਣ ਸਿੰਘਾ ਕਿੱਸੇ ਕੌਰ ਦੇ।
ਸੁਣੋ ਕੌਰ ਦੇ ਕਿੱਸੇ
ਮੰਡੇ ਟੂ ਫਰਾਈਡੇ ਸਵੇਰੇ ਨੌਂ ਵਜੇ ਤੋਂ ਦਸ ਵਜੇ ਤੱਕ ਤੇ ਸੰਡੇ ਨੂੰ ਸਵੇਰੇ ਨੌਂ ਵਜੇ ਤੋਂ ਲੈ ਕੇ ਦਸ ਵਜੇ ਤੱਕ।
ਜਾਂ ਫਿਰ ਰੇਡੀਓ ਬਸੰਤ ਦੀ ਐਪ ਡਾਊਨਲੋਡ ਕਰਕੇ ਵੀ ਇੰਜੋਏ ਕਰ ਸਕਦੇ ਹੋ। ਰੇਡੀਓ ਬਸੰਤ ਦੀ ਐਪ ਜੋ ਐਂਡਰੋਇਡ ਐਂਡ ਐਪਲ ਦੋਵਾਂ ਤੇ ਅਵੇਲੇਬਲ ਹੈ।
ਬਈ ਸੁਣ ਸਿੰਘਾ ਕਿੱਸੇ ਕੌਰ ਦੇ, ਸ਼ਾਵਾ ਸ਼ਾਵਾ ਬਈ ਸੁਣ ਸਿੰਘਾ ਕਿੱਸੇ ਕੌਰ ਦੇ, ਬੱਲੇ ਬੱਲੇ ਬਈ ਸੁਣ ਸਿੰਘਾ।
ਕਿੱਸੇ ਕੌਰ ਦੇ।
Basant Radio ਨਾਲ ਜੁੜ ਚੁੱਕੇ ਸਾਰੇ ਸਰੋਤਿਆਂ ਦਾ ਨਿੱਘਾ ਤੇ ਹਾਰਦਿਕ ਸਵਾਗਤ ਹੈ ਜੀ। ਮੈਂ ਜੱਸੀ ਧਨੋਆ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਜ਼ਰ ਹੋ ਚੁੱਕੇ ਹਾਂ ਜੀ Program ਕੌਰ ਦੇ ਕਿੱਸੇ ਲੈ ਕੇ। Program ਦੇ ਨਾਲ ਜੁੜਨ ਦੇ ਲਈ ਤੁਸੀਂ ਸਾਡਾ ਫੇਸਬੁੱਕ ਪੇਜ ਫੋਲੋ ਕਰ ਸਕਦੇ ਹੋ। Program ਹਮੇਸ਼ਾ ਲਾਈਵ ਚੱਲਦਾ, ਜਾਂ ਫਿਰ ਤੁਸੀਂ ਪੁਰਾਣੇ Program ਦੇਖਣੇ ਨੇ ਜਾਂ ਲਾਈਵ Program ਦੇ ਨਾਲ YouTube ਦੇ ਜ਼ਰੀਏ ਜੁੜ ਸਕਦੇ ਹੋ। ਸਾਡਾ YouTube ਦਾ ਚੈਨਲ Basant Radio, ਉਸ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਤੇ ਸਾਡੀਆਂ ਐਪਸ ਐਪਲ ਤੇ ਐਂਡਰੋਇਡ ਦੋਨੋਂ ਪਾਸੇ ਤੁਸੀਂ ਡਾਊਨਲੋਡ ਕਰ ਸਕਦੇ ਹੋ ਤੇ ਉਹਨਾਂ ਤੇ ਵੀ Program ਲਾਈਵ ਚੱਲਦਾ ਤੇ ਨਾਲ ਦੀ ਨਾਲ ਮਿਊਜ਼ਿਕ ਗੁਰਬਾਣੀ ਚੌਵੀ ਘੰਟੇ ਚੱਲਦਾ ਰਹਿੰਦਾ। ਤੇ ਉਸ ਤੋਂ ਇਲਾਵਾ ਜੀ ਸਾਡਾ ਲਾਈਵ Program ਸਾਡੀ ਵੈਬਸਾਈਟ Basant radio dot com ਤੇ ਵੀ ਚੱਲਦਾ। ਤੁਸੀਂ ਆਪਣੇ ਸੁਝਾਅ, ਆਪਣੇ ਵਿਚਾਰ ਸਾਡੇ ਤੱਕ ਭੇਜਣੇ ਨੇ, ਚੱਲਦੇ Program ਦੇ ਵਿੱਚ ਸਾਡੇ ਨਾਲ ਰਾਬਤਾ ਕਾਇਮ ਕਰਨਾ ਚਾਹੁੰਦੇ ਹੋ, ਕੈਨੇਡਾ ਦੇ ਵਿੱਚੋਂ ਕਿਤੋਂ ਵੀ ਕਾਲ ਕਰ ਸਕਦੇ ਹੋ। ਚਾਰ ਸੌ ਸੋਲਾਂ ਤਿੰਨ ਸੌ ਬਿਆਲੀ ਚਾਲੀ ਚੁਤਾਲੀ, four one six three four two four zero four four, ਜਾਂ ਫਿਰ ਸਾਡਾ WhatsApp ਦਾ ਨੰਬਰ ਚਾਰ ਸੌ ਸੋਲਾਂ ਤਿੰਨ ਸੌ ਬਿਆਲੀ ਚਾਲੀ ਪੰਤਾਲੀ, four one six three four two four zero four five। ਤੇ ਅੱਜ ਬੁੱਧਵਾਰ ਦਾ ਦਿਨ ਹੈ ਜੀ, ਸਾਡੀ ਖਾਸ Segment ਹੁੰਦੀ ਆ ਕਿਣਮਿਣ, ਤੇ ਤੁਹਾਡੇ ਲਈ ਖਾਸ ਚਿਹਰਿਆਂ ਨੂੰ ਲੈ ਕੇ ਹਾਜ਼ਰ ਹੁੰਦੇ ਆ। ਤੇ ਅੱਜ ਵੀ ਦੁਬਾਰਾ ਤੋਂ ਹਾਜ਼ਰ ਹੋਏ ਆ ਇੱਕ ਬਹੁਤ ਪਿਆਰੀ ਜਿਹੀ ਗੈਸਟ ਨੂੰ ਲੈ ਕੇ, ਜਸਮੀਨ ਕੌਰ। ਤੇ ਉਹਨਾਂ ਨੇ ਐਕਟਿੰਗ ਵੀ ਕਰਦੇ ਨੇ, ਸਿੰਗਿੰਗ ਵੀ ਕਰਦੇ ਨੇ ਤੇ ਛੋਟੀ ਉਮਰ ਦੇ ਵਿੱਚ ਬਹੁਤ ਸਾਰੀਆਂ ਮੱਲਾਂ ਉਹਨਾਂ ਨੇ ਮਾਰੀਆਂ ਨੇ। ਆਓ ਪਹਿਲਾਂ ਇੱਕ ਵਾਰ ਉਹਨਾਂ ਦਾ ਸਵਾਗਤ ਕਰ ਲਈਏ ਤੇ ਅੱਗੇ ਦੀਆਂ ਗੱਲਾਂ ਬਾਤਾਂ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜਸਮੀਨ ਤੇ ਸਵਾਗਤ ਹੈ ਅੱਜ ਦੇ Program 'ਚ।
ਸਤਿ ਸ਼੍ਰੀ ਅਕਾਲ ਜੀ।
ਤੇ ਬੇਟੇ ਬਹੁਤ ਛੋਟੀ ਉਮਰ ਦੇ ਵਿੱਚ ਤੁਸੀਂ ਬਹੁਤ ਕੁਝ ਹਾਸਲ ਕੀਤਾ ਤੇ ਜੋ ਇਨਫੋਰਮੇਸ਼ਨ ਜਿੰਨੀ ਕੁ ਮੇਰੇ ਤੱਕ ਪਹੁੰਚੀ ਆ, ਤੁਸੀਂ ਐਕਟਿੰਗ ਵੀ ਪਸੰਦ ਕਰਦੇ ਹੋ, ਤੁਸੀਂ ਸਿੰਗਿੰਗ ਵੀ ਕਰਦੇ ਹੋ। ਤੇ ਸਿੰਗਿੰਗ ਵਾਲੇ ਪਾਸੇ ਤੋਂ ਆਪਾਂ ਸ਼ੁਰੂ ਕਰਦੇ ਹਾਂ। ਬਹੁਤ ਛੋਟੀ ਉਮਰ ਹੈ ਤੁਹਾਡੀ, ਕੀ ਕਿੱਥੋਂ ਸਿੱਖਿਆ ਤੁਸੀਂ, ਜਾਂ ਫਿਰ ਇਹ ਕਹਿ ਲਓ ਕਿ ਕੁਦਰਤੀ ਹੈ ਤੁਹਾਡੇ ਲਈ ਇਹ ਜਿਹੜਾ ਤੁਸੀਂ ਵਧੀਆ ਗਾ ਲੈਂਦੇ ਹੋ?
ਦਰਅਸਲ ਸਕੂਲ 'ਚੋਂ ਸਿੱਖਿਆ ਹੈ ਉਦੋਂ ਪ੍ਰੇਰਨਾ ਦੇ।
ਤੁਹਾਡੀ ਆਵਾਜ਼ ਨੂੰ ਸੇਮ ਪ੍ਰੋਬਲਮ ਆ ਰਹੀ ਹੈ ਜੀ, ਕੱਲ੍ਹ ਵਾਲੀ ਆਵਾਜ਼ ਤੁਹਾਡੀ ਬੰਦ ਹੋ ਰਹੀ ਹੈ ਨਾਲ ਦੀ ਨਾਲ। ਤੇ ਕੋਸ਼ਿਸ਼ ਕਰਦੇ ਹਾਂ ਥੋੜ੍ਹੀ ਦੇਰ ਚਲਾਉਣ ਦੀ Program ਨੂੰ, ਤੇ ਬਾਕੀ ਦੇਖਣ ਸੁਣਨ ਵਾਲਿਆਂ ਤੋਂ ਜ਼ਰੂਰ ਮਾਫੀ ਚਾਹੁੰਦੀ ਹਾਂ ਕਿ ਨੋਰਮਲੀ ਪ੍ਰੋਗਰਾਮਾਂ ਦੇ ਵਿੱਚ ਇਹ ਸਾਨੂੰ ਪ੍ਰੋਬਲਮ ਨਹੀਂ ਹੁੰਦੀ, ਤੇ ਕੱਲ੍ਹ ਵੀ ਕੋਸ਼ਿਸ਼ ਕੀਤੀ ਸੀ ਤੇ ਅੱਜ ਦੁਬਾਰਾ ਤੋਂ ਕੋਸ਼ਿਸ਼ ਕਰ ਰਹੇ ਹਾਂ। ਬੇਟੇ ਸ਼ੁਰੂਆਤ ਆਪਾਂ ਕਿਸੇ ਗੀਤ ਤੋਂ ਕਰਦੇ ਹਾਂ ਤੇ ਦੇਖਦੇ ਹਾਂ ਆਵਾਜ਼ ਤੁਹਾਡੀ ਕਿਵੇਂ ਚੱਲਦੀ ਹੈ, ਤੇ I hope ਕਿ ਕੱਲ੍ਹ ਵਾਂਗ ਆਪਾਂ ਨੂੰ Program ਬੰਦ ਨਾ ਕਰਨਾ ਪਵੇ। ਤੇ ਕਿਵੇਂ ਆ, ਸੌਰੀ, ਕੀ ਤੁਸੀਂ ਕਿਹੜਾ ਗੀਤ ਹੈ ਜਿਹੜਾ ਤੁਸੀਂ ਸੁਣਾਉਣਾ ਚਾਹੁੰਦੇ ਹੋ ਪਹਿਲਾਂ? ਹਾਂਜੀ, ਤੁਹਾਡੇ ਆਵਾਜ਼ ਦਾ ਇਸ਼ੂ ਆ ਰਿਹਾ ਬਹੁਤ ਜ਼ਿਆਦਾ ਤੇ ਅਮ, ਅ, ਸਾਡੇ ਵੱਲੋਂ ਕੋਸ਼ਿਸ਼ਾਂ ਹੋ ਰਹੀਆਂ ਨੇ ਜੀ ਕਿ ਅ, ਜੇ ਕੋਈ ਇੱਧਰੋਂ ਕੋਈ ਪ੍ਰੋਬਲਮ ਹੈ ਤਾਂ ਦੇਖੀਏ, ਪਰ ਮੈਨੂੰ ਲੱਗਦਾ ਨਹੀਂ ਕੋਈ ਇਸ਼ੂ ਹੈਗਾ ਇੱਧਰ, ਕਿਉਂਕਿ ਕੋਈ ਕਈ ਵਾਰ ਕਿਸੇ ਫੋਨ ਦੀ ਕੋਈ ਸੈਟਿੰਗ ਹੁੰਦੀ ਆ। ਅ, ਬੇਟੇ ਦੁਬਾਰਾ ਤੋਂ ਕੋਸ਼ਿਸ਼ ਕਰੋ ਕੁਝ ਬੋਲਣ ਦੀ, ਮੈਂ ਦੇਖਦੀ ਹਾਂ ਤੁਹਾਡੀ ਆਵਾਜ਼ ਅ, ਕਿਵੇਂ ਆ। ਅ, ਚਲੋ ਗੀਤ ਸ਼ੁਰੂ ਕਰਦੇ ਹਾਂ ਆਪਾਂ, ਫਿਰ ਆਵਾਜ਼ ਦੇਖਦੇ ਹਾਂ ਤੁਹਾਡੀ ਕਿਵੇਂ ਪਹੁੰਚਦੀ ਆ ਸਾਡੇ ਤੱਕ। ਹਾਂਜੀ, ਸੇਮ ਇਸ਼ੂ ਆ ਰਿਹਾ ਜੀ ਤੁਹਾਡਾ ਕੱਲ੍ਹ ਵਾਲਾ, ਉਹੀ ਪ੍ਰੋਬਲਮ ਹੈ।